ਜੈਕਾਰਾ ਖਵਾਜਾ ਪੀਰ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਅੱਜ ਬਾਬਾ ਮੋਤੀ ਰਾਮ ਮਹਿਰਾ ਕਸ਼ਯਪ ਰਾਜਪੂਤ ਸਭਾ ਵੱਲੋਂ ਹਰ ਸਾਲ ਦੀ ਤਰ੍ਹਾਂ ਇੱਕੀਵਾਂ ਸਾਲਾਨਾ ਬੇੜਾ ਸਤਲੁਜ ਦਰਿਆ ਵਿਖੇ ਤਾਰਿਆ ਗਿਆ। ਬੇੜੇ ਦੀ ਸ਼ੋਭਾ ਯਾਤਰਾ ਖਵਾਜਾ ਪੀਰ ਮੰਦਰ ਤੋਂ ਚੱਲ ਕੇ ਦੋ ਵਜੇ ਸਤਲੁਜ ਦਰਿਆ ਵਿਖੇ ਖਵਾਜਾ ਪੀਰ ਜੀ ਦੇ ਨਾਮ ਜੈਕਾਰੇ ਲਾਉਂਦੇ ਹੋਏ ਪਹੁੰਚੇ। ਭਰ ਭਰ ਕੇ ਟਰਾਲੀਆਂ ਸੰਗਤਾਂ ਨਾਲ ਭਰ ਕੇ ਸਤਲੁਜ ਦਰਿਆ ਤੇ ਗਈਆਂ। ਬੇੜਾ ਛੱਡਣ ਉਪਰੰਤ ਸਮੂਹ ਸੰਗਤਾਂ ਦਰਮਿਆਨ ਅਤੁੱਟ ਲੰਗਰ ਵਰਤਾਇਆ ਗਿਆ ਅਤੇ ਕੰਜਕਾਂ ਨੂੰ ਸਭ ਤੋਂ ਪਹਿਲਾਂ ਅਸੀਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ ਕਿ ਖਵਾਜਾ ਪੀਰ ਜੀ ਦੀ ਧਰਮਸ਼ਾਲਾ ਦਾ ਕੰਮ ਉਸਾਰੀ ਦਾ ਕੰਮ ਚੱਲ ਰਿਹਾ ਹੈ, ਉਹਨਾਂ ਦੇ ਸਹਿਯੋਗ ਨਾਲ ਇਹ ਧਰਮਸ਼ਾਲਾ ਬਣਦੇ ਹੀ ਹੈ। ਅਸੀਂ ਬੇਨਤੀ ਕਰਦੇ ਹਾਂ ਕਿ ਸੰਗਤਾਂ ਸਾਡਾ ਇਸੇ ਤਰ੍ਹਾਂ ਨਾਲ ਸਾਥ ਦਿੰਦੀਆਂ ਰਹਿਣ ਤੇ ਖਵਾਜਾ ਪੀਰ ਜੀ ਦਾ ਮੰਦਿਰ ਬਹੁਤ ਸੁੰਦਰ ਬਣੇ ਤੇ ਧਰਮਸ਼ਾਲਾ ਸੁੰਦਰ ਬਣੇ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਇਲਾਕਾ ਨਿਵਾਸੀਆਂ ਦੀ। ਜੈ ਖਵਾਜਾ ਪੀਰ ਜੀ, ਜੈ ਵਰੁਣ ਦੇਵਤਾ ਜੀ। ਪੱਤਰਕਾਰ ਜਗਜੀਤ ਸਿੰਘ ਭੱਟੀ ਨਾਲ ਇੰਦਰਜੀਤ ਬੈਂਸ ਦੀ ਵਿਸ਼ੇਸ਼ ਰਿਪੋਰਟ।
ਜੈਕਾਰਾ ਵਰੁਣ ਦੇਵਤਾ ਮਹਾਰਾਜ ਜੀ ਦਾ, ਜੈਕਾਰਾ ਖਵਾਜਾ ਪੀਰ ਮਹਾਰਾਜ ਜੀ ਦਾ, ਮਹਾਰਾਜ ਜੀ ਦਾ ਜੈਕਾਰਾ ਖਵਾਜਾ ਪੀਰ।
ਸਾਧ ਸੰਗਤ ਦੀ ਫਰਿਆਦ ਸੁਣਨੀ ਖਵਾਜਾ ਗਰੀਬ ਨਵਾਜ਼। ਖਵਾਜਾ ਸਾਹਿਬ, ਤੁਹਾਡੇ ਚਿਰਾਗ ਰੋਸ਼ਨ। ਪੌਏ ਦੇ ਪੌਏ ਸ਼ੇਖ ਦੇ, ਸ਼ੇਰ ਕਨਾਤ ਦੇ, ਕਨਾਤ ਬੇਟੇ ਅਬਦੁਲ ਮਨਾਕ ਦੇ, ਅਬਦੁਲ ਮਨਾਕ ਬੇਟੇ ਹਰਿਆਮ ਦੇ, ਹਰਿਆਮ ਤੁਹਾਡੀ ਚਾਰ। ਤੁਸੀਂ ਆਏ ਪਾਣੀ ਕੇ ਸਾਥ, ਪਾਣੀ ਪੀਏ, ਪਾਣੀ ਉਸ ਰੱਬ ਦੇ ਨਾਂ ਕਾਰ ਤੁਹਾਡਾ ਹਦਾਇਤਨਾਮਾ ਮੁਬਾਰਕ। ਵਾਹ ਗੰਗਾ ਪੜੋ ਸਵਈਆ।
ਜੈਕਾਰਾ ਖਵਾਜਾ ਪੀਰ ਮਹਾਰਾਜ ਜੀ ਦਾ।
ਇਮਰਾਨ ਸਿੰਘ ਆਦਰ ਬੇਟੇ ਤਾਰਾ ਕੇ, ਤਾਰਾ ਬੇਟੇ can K, can ਬੇਟੇ ਹਾਬਲ ਕੇ, ਹਾਬਲ ਬੇਟੇ ਜਾਫਰ ਕੇ, ਜਾਫਰ ਬੇਟੇ ਨੂਰ ਕੇ, ਨੂਰ ਬੇਟੇ ਦਮ ਦੇ, ਦਮ ਬੇਟੇ ਕਦਮ ਦੇ, ਕਦਮ।
ਰਮਨ ਭਾਈ, ਮੋਬਾਈਲ ਥੋੜਾ ਥੱਲੇ ਕਰਿਓ, ਥੋੜਾ ਜਿਹਾ ਥੱਲੇ ਕਰਿਓ।
ਜੈਕਾਰਾ ਖਵਾਜਾ ਪੀਰ ਜੀ ਦਾ।
ਅੱਜ ਬਾਬਾ ਮੋਤੀ ਰਾਮ ਮਹਿਰਾ ਕਸ਼ਯਪ ਰਾਜਪੂਤ ਸਭਾ ਵੱਲੋਂ ਹਰ ਸਾਲ ਦੀ ਤਰ੍ਹਾਂ ਇੱਕੀਵਾਂ ਸਾਲਾਨਾ ਬੇੜਾ ਸਤਲੁਜ ਦਰਿਆ ਵਿਖੇ ਛੱਡਿਆ ਜਾਵੇਗਾ। ਬੇੜੇ ਦੀ ਸ਼ੋਭਾ ਯਾਤਰਾ ਗੜਾ ਰੋਡ ਫਿਲੌਰ ਤੋਂ ਖਵਾਜਾ ਪੀਰ ਮੰਦਿਰ ਤੋਂ ਚੱਲ ਕੇ ਦੋ ਵਜੇ ਚੱਲ ਕੇ ਸਤਲੁਜ ਦਰਿਆ ਵਿਖੇ ਖਵਾਜਾ ਪੀਰ ਜੀ ਦੇ ਨਾਮ ਦੇ ਜੈਕਾਰੇ ਲਾਉਂਦੇ ਹੋਏ ਪਹੁੰਚੇਗੀ। ਬੇੜਾ ਛੱਡਣ ਉਪਰੰਤ ਸਮੂਹ ਸੰਗਤਾਂ ਦਰਮਿਆਨ ਅਟੁੱਟ ਲੰਗਰ ਵਰਤਾਇਆ ਜਾਵੇਗਾ। ਅਸੀਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਖਵਾਜਾ ਪੀਰ ਮੰਦਿਰ ਆ ਕੇ ਦੋ ਵਜੇ ਪਹੁੰਚੋ ਤੇ ਸ਼ੋਭਾ ਯਾਤਰਾ ਦੇ ਨਾਲ ਬੇੜੇ ਦੀ ਰੌਣਕ ਨੂੰ ਵਧਾਓ। ਜੈ ਖਵਾਜਾ ਪੀਰ ਜੀ, ਜੈ ਵਰੁਣ ਦੇਵਤਾ ਜੀ, ਜੈ ਝੂਲੇ ਲਾਲ ਜੀ। ਹੋਰ ਬੇਨਤੀ ਕਰਦੇ ਹਾਂ, ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ ਕਿ ਖਵਾਜਾ ਪੀਰ ਜੀ ਦੀ ਧਰਮਸ਼ਾਲਾ ਦਾ ਕੰਮ, ਉਸਾਰੀ ਦਾ ਕੰਮ ਚੱਲ ਰਿਹਾ ਹੈ, ਉਹਨਾਂ ਦੇ ਸਹਿਯੋਗ ਨਾਲ ਇਹ ਧਰਮਸ਼ਾਲਾ ਬਣ ਰਹੀ ਹੈ। ਅਸੀਂ ਬੇਨਤੀ ਕਰਦੇ ਹਾਂ ਕਿ ਅੱਗੇ ਤੋਂ ਸਮੂਹ ਸੰਗਤਾਂ ਸਾਡਾ ਇਸੇ ਤਰ੍ਹਾਂ ਨਾਲ ਸਾਥ ਦਿੰਦੀਆਂ ਰਹਿਣ ਤੇ ਖਵਾਜਾ ਪੀਰ ਜੀ ਦਾ ਮੰਦਿਰ ਬਹੁਤ ਧੂਮਧਾਮ ਨਾਲ ਬਹੁਤ ਸੁੰਦਰ ਬਣੇ ਤੇ ਬਹੁਤ ਧਰਮਸ਼ਾਲਾ ਸੁੰਦਰ ਬਣੇ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਇਲਾਕਾ ਨਿਵਾਸੀਆਂ ਦੇ। ਜੈ ਖਵਾਜਾ ਪੀਰ ਜੀ, ਜੈ ਵਰੁਣ ਦੇਵਤਾ ਜੀ, ਜੈ ਝੂਲੇ ਲਾਲ।